ਸਾਰੇ ਸਾਡੇ ਪੰਜਾਬ ਤੇ ਜਿਹੜੀ ਇਹ ਇੱਕ ਦੁਖਦਾਇਕ ਘਟਨਾ ਜਿਹੜੀ ਹੋ ਰਹੀ ਆ, ਇੱਕ ਮੁਸੀਬਤ ਆ ਰਹੀ ਆ। ਵੈਸੇ ਤਾਂ ਪੰਜਾਬ ਤੇ ਹਮੇਸ਼ਾ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਰਹੀਆਂ ਨੇ, ਪਰ ਫਿਰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਸ ਮੁਸੀਬਤ ਚੋਂ ਹਮੇਸ਼ਾ ਕੱਢਦਾ ਹੈ। ਹੁਣ ਵੀ ਅਸੀਂ ਇਸ ਆਸ ਨਾਲ ਹੀ ਆ ਕਿ ਸਾਨੂੰ ਉਹ ਪਰਮਾਤਮਾ ਪਰਵਰਦੀਗਾਰ ਇਸ ਮੁਸੀਬਤ ਚੋਂ ਬਾਹਰ ਕੱਢੇਗਾ। Punjabi ਜਿਹੜੇ ਨੇ ਉਹ ਕਦੇ ਹਾਰਦੇ ਨਹੀਂ ਹੈਗੇ। ਉਹਨਾਂ ਦੇ ਵਿੱਚ ਜਜ਼ਬਾ ਬਹੁਤ ਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਦੁੱਖ ਦੇ ਵਿੱਚ ਵੀ ਮੁਸਕਰਾਉਂਦੇ ਨੇ Punjabi. ਔਰ ਇੱਕ Punjabi ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਾ ਕੇ ਹਰੇਕ ਦੀ ਮਦਦ ਲਈ ਖੜ੍ਹ ਜਾਂਦੇ, ਲੰਗਰ ਵੀ ਲਾ ਦਿੰਦੇ ਨੇ, ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਆ, Punjabi ਖੜ੍ਹਦੇ ਨੇ ਹਮੇਸ਼ਾ ਸੇਵਾ 'ਚ ਜਾ ਕੇ। ਜੰਗ ਦੇ ਮੈਦਾਨ ਹੋਵੇ, ਚਾਹੇ ਉਹ ਨਾਮਦਾਨ ਹੋਵੇ, ਚਾਹੇ ਲੰਗਰ ਦੀ ਸੇਵਾ ਹੋਵੇ, ਕਿਸੇ ਕਿਸਮ ਦੀ ਵੀ ਸੇਵਾ ਹੋਵੇ, Punjabi ਸਭ ਤੋਂ ਮੂਹਰੇ ਹੁੰਦੇ ਨੇ। ਸੋ ਅੱਜ ਸਾਡੇ ਪੰਜਾਬ ਤੇ ਜਿਹੜੀ ਇਹ ਪ੍ਰੋਬਲਮ ਚੱਲ ਰਹੀ ਹੈ, ਮੁਸੀਬਤ ਆਈ ਆ, ਅਸੀਂ ਸਾਰੇ ਰਲ ਕੇ, ਸਾਡੇ ਖੰਨਾ ਸ਼ਹਿਰ ਸਾਰਾ ਹੀ ਬਹੁਤ ਦਿਨਾਂ ਤੋਂ ਲੱਗੇ ਹੋਏ, ਗੱਡੀਆਂ ਤੇ ਗੱਡੀਆਂ ਜਾ ਰਹੀਆਂ, ਅਲੱਗ-ਅਲੱਗ ਥਾਵਾਂ ਤੇ ਜਾ ਰਹੀਆਂ ਨੇ। ਹੁਸੈਨੀਵਾਲ ਵੀ ਇੱਕ ਗੱਡੀ ਗਈ ਸੀਗੀ ਭਰ ਕੇ ਇੱਥੋਂ, ਅਲੱਗ-ਅਲੱਗ ਥਾਵਾਂ ਤੇ ਜਾ ਰਹੀਆਂ ਨੇ। ਬਹੁਤ ਸਾਰੀਆਂ ਸੰਸਥਾਵਾਂ ਨੇ ਸਾਡੇ ਖੰਨੇ ਦੀਆਂ, ਅਸੀਂ ਸਾਰੇ ਰਲ ਕੇ ਇੱਕ ਦੂਜੇ ਦੇ ਨਾਲ ਖੜ੍ਹੇ ਹਾਂ। ਔਰ ਅੱਜ ਅਸੀਂ ਜਾ ਰਹੇ ਹਾਂ ਏਕਤਾ ਵੈਲਫੇਅਰ ਕਲੱਬ, sardoolsikander ਜੀ, ਆਪਾਂ ਸਾਰੀ ਫੈਮਿਲੀ ਤੇ ਸਾਡੀ ਏਕਤਾ ਵੈਲਫੇਅਰ ਕਲੱਬ ਸਾਰੇ ਜਾ ਰਹੇ ਹਾਂ ਅਸੀਂ। ਅਸੀਂ ਅੱਜ ਜਾ ਰਹੇ ਹਾਂ ਜੀ ਸੁਲਤਾਨਪੁਰ ਲੋਧੀ। ਉੱਥੇ ਬਹੁਤ ਪਾਣੀ ਹੈ, ਉੱਧਰ ਬਹੁਤ ਲੋਕ ਘੱਟ ਜਾ ਰਹੇ ਨੇ। ਮਾਝੇ ਵਾਲੇ ਪਾਸੇ ਬਹੁਤ ਸਾਰੇ ਲੋਕ ਚਲੇ ਗਏ ਨੇ, ਉੱਧਰ ਤਾਂ ਹੁਣ ਮਤਲਬ ਕਿ ਕਾਫੀ ਲੋਕ ਹੈਗੇ ਨੇ। ਸੁਲਤਾਨਪੁਰ ਲੋਧੀ ਵਾਲੇ ਪਾਸੇ ਲੋਕਾਂ ਦੀ ਘਾਟ ਸੀ, ਇਸ ਕਰਕੇ ਅਸੀਂ ਉਹ ਥਾਵਾਂ ਲੱਭਦੇ ਸੀ ਜਿੱਥੇ ਬਹੁਤ ਘੱਟ ਲੋਕ ਗਏ ਨੇ ਤੇ ਜਿੱਥੇ ਜ਼ਰੂਰਤ ਬਹੁਤ ਜ਼ਿਆਦਾ ਸੀ, ਉਹ ਥਾਵਾਂ ਲੱਭ ਲੱਭ ਕੇ ਜਾ ਰਹੇ ਹਾਂ। ਅਸੀਂ ਅੱਜ ਸੁਲਤਾਨਪੁਰ ਲੋਧੀ ਨੂੰ ਜਾ ਰਹੇ ਹਾਂ ਜੀ। ਤੇ ਬਾਕੀ ਤੁਸੀਂ ਸਾਡੇ ਲਈ ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਡੇ ਤੇ ਮਿਹਰਾਂ ਭਰਿਆ ਹੱਥ ਰੱਖੇ, ਅਸੀਂ ਇਸ ਕੰਮ ਦੇ ਵਿੱਚ ਸਫਲ ਹੋ ਜਾਈਏ। ਅਸੀਂ ਪਰਸੋਂ ਚੌਥੇ ਅਸੀਂ ਮਾਂ ਬਗਲਾ ਮੁਖੀ ਮੰਦਿਰ 'ਚ ਜਾ ਕੇ ਪੂਜਾ ਵੀ ਕੀਤੀ ਆ, ਹਵਨ ਵੀ ਕੀਤਾ, ਉਸ ਮਹਾਮਾਈ ਦੇ ਅੱਗੇ ਅਰਦਾਸ ਵੀ ਕੀਤੀ ਕਿ ਹੇ ਮਾਂ ਪੀਤਾਂਬਰਾ, ਮਾਂ ਰਾਜ ਰਜੇਸ਼ਵਰੀ, ਹੇ ਮਾਂ ਬ੍ਰਹਮਸਤਰ ਰੂਪਣੀ, ਇਸ ਪੰਜਾਬ ਨੂੰ ਇਹਨਾਂ ਮੁਸੀਬਤਾਂ ਤੋਂ ਬਾਹਰ ਕੱਢੋ, ਕਿਰਪਾ ਕਰੋ। ਔਰ ਕੱਲ੍ਹ ਗਣੇਸ਼ ਜੀ ਦੀ ਇੱਥੇ ਜਿਹੜੀ ਉਹਨਾਂ ਦੇ ਉਤਸਵ ਚੱਲ ਰਹੇ ਨੇ, ਉਹਨਾਂ ਦਾ ਪਰਵ ਚੱਲਦਾ ਪਿਆ ਹੈ, ਉੱਥੇ ਵੀ ਜਾ ਕੇ ਅਸੀਂ, ਸਾਡੇ ਮੈਨਰੋ ਸਾਹਿਬ, ਰਾਜਕੁਮਾਰ ਮੈਨਰੋ ਜੀ, ਸਾਡੇ ਬਗਲਾ ਮੁਖੀ ਮੰਦਿਰ ਤੋਂ ਜੈਦੇਵ ਸ਼ਾਸਤਰੀ ਜੀ ਸਾਡੇ, ਉਹ ਸਾਡੇ ਹੋਰ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਸਾਡੇ ਖੰਨੇ ਦੇ ਸਾਰੇ ਅਸੀਂ ਉੱਥੇ ਇਕੱਠੇ ਹੋਏ ਸੀਗੇ। ਉੱਥੇ ਸਾਰਿਆਂ ਨੇ ਅਰਦਾਸ ਕੀਤੀ ਆ ਗਣਪਤੀ ਬੱਪਾ ਦੇ ਅੱਗੇ ਵੀ ਕਿ ਇਸ ਜਿਹੜਾ ਵਿਘਨ ਚੱਲ ਰਿਹਾ ਹੈ, ਸਾਡੇ ਪੰਜਾਬ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਉਹਨੂੰ ਇਹ ਚੋਂ ਬਾਹਰ ਕੱਢੇ। ਹਰ ਤਰ੍ਹਾਂ ਦਾ ਦੇਵੀ ਦੇਵਤਾ, ਖਵਾਜਾ ਗਰੀਬ ਨਵਾਜ਼, ਅਸੀਂ ਉਹਦੀ ਵੀ ਆਪਣੇ ਘਰੇ ਵੀ ਉਹਨਾਂ ਦੀ ਵੀ ਨਿਆਜ਼ ਦਿੱਤੀ ਆ, ਉਹਨਾਂ ਦਾ ਹੋਮ ਦਿੱਤਾ ਹੈ। ਮਤਲਬ ਕਿ ਹਰ ਪੀਰ ਪੈਗੰਬਰ, ਦੇਵੀ ਦੇਵਤਾ, ਸਤਿਗੁਰ ਮਹਾਰਾਜ, ਸਾਰਿਆਂ ਨੂੰ ਅਸੀਂ ਅਰਦਾਸ ਕਰ ਰਹੇ ਹਾਂ ਕਿ ਸਾਡੇ ਪੰਜਾਬ ਦੀ ਰੱਖਿਆ ਕਰੋ।
ਤੇ ਇਹਦੇ ਵਿੱਚ ਤੁਸੀਂ ਕਿੱਦਾਂ ਕਿੱਦਾਂ ਦਾ ਜਿਹੜਾ ਹੈਗਾ ਮਦਦਗਾਰਾਂ ਲਈ ਜਿਹੜਾ ਸਮਾਨ ਲੈ ਕੇ ਜਾ ਰਹੇ ਹੋ?
ਅਸੀਂ ਉੱਥੇ ਸੰਪਰਕ ਕਰਕੇ ਅਸੀਂ ਲਿਸਟ ਮੰਗਾਈ ਸੀ ਕਿ ਤੁਹਾਨੂੰ ਚਾਹੀਦਾ ਕੀ ਆ, ਕਿਉਂਕਿ ਗੱਲ ਤਾਂ ਇਹ ਹੈ ਨਾ ਵੀ ਉੱਥੇ ਚੀਜ਼ ਕਿਹੜੀ ਚਾਹੀਦੀ ਆ। ਆਪਾਂ ਕੋਈ ਸਮਾਨ ਹੋਰ ਲੈ ਜਾਈਏ, ਉੱਥੇ ਉਹਨਾਂ ਨੂੰ ਉਸ ਚੀਜ਼ ਦੀ ਜ਼ਰੂਰਤ ਨਾ ਹੋਵੇ ਤੇ ਜ਼ਰੂਰਤ ਕਿਸੇ ਚੀਜ਼ ਦੀ ਹੋਰ ਦੀ ਹੋਵੇ। ਅਸੀਂ ਉਹਨਾਂ ਤੋਂ ਲਿਸਟ ਮੰਗਾਈ ਆ, ਜੋ ਜੋ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਆ, ਅਸੀਂ ਉਹ ਲੈ ਕੇ ਜਾ ਰਹੇ ਹਾਂ। ਜਿਵੇਂ ਸੈਨੀਟਰੀ ਪੈਡ ਹੈਗੇ ਨੇ, ਜਿਹੜੇ ਆਪਣਾ ਓਡੋਮਾਸ ਹੈਗੇ ਨੇ ਮੱਛਰਾਂ ਵਾਸਤੇ, ਮੱਛਰਦਾਨੀਆਂ, ਤਰਪਾਲਾਂ, ਆਪਾਂ ਬਾਕੀ ਰਾਸ਼ਨ ਵੀ ਲੈ ਕੇ ਜਾ ਰਹੇ, ਸੁੱਕਾ ਸਿੱਧਾ ਰਾਸ਼ਨ ਜਿਹੜਾ, ਕਿਉਂਕਿ ਪਕਾਉਣ ਵਾਸਤੇ ਉਹਨਾਂ ਕੋਲ ਜਗ੍ਹਾ ਨਹੀਂ, ਨਾ ਅੱਗ ਨਾ ਕੁਝ ਹੈ ਹੀ ਨਹੀਂ। ਸੁੱਕਾ ਸਿੱਧਾ ਰਾਸ਼ਨ ਲੈ ਕੇ ਜਾ ਰਹੇ ਆ, ਜਿਹਨੂੰ ਆਰਾਮ ਨਾਲ ਬੈਠ ਕੇ ਉਹ ਖਾ ਸਕਣ। ਔਰ ਜਿਹੜੀਆਂ ਚੀਜ਼ਾਂ ਦੀ ਸਾਨੂੰ ਉੱਥੋਂ ਹੁਕਮ ਹੋਇਆ ਸੀ ਕਿ ਆਹ ਚੀਜ਼ਾਂ ਦੀ ਸਾਨੂੰ ਜ਼ਰੂਰਤ ਆ, ਉਹ ਅਸੀਂ ਸਾਰੀਆਂ ਅਸੀਂ ਆਪਣੀਆਂ ਗੱਡੀਆਂ, ਸਾਡੀਆਂ ਘੱਟੋ ਘੱਟ 10 ਗੱਡੀਆਂ ਜਾ ਰਹੀਆਂ ਨੇ, ਉਹ ਸਾਰੀਆਂ ਅਸੀਂ ਗੱਡੀਆਂ ਉਸ ਸਮਾਨ ਨਾਲ ਹੀ ਲੱਦੀਆਂ ਹੋਈਆਂ ਨੇ। ਬਾਕੀ ਅਸੀਂ 8 ਤਰੀਕ ਨੂੰ ਫੇਰ ਜਾਵਾਂਗੇ, ਸਾਰੇ ਸੰਸਥਾਵਾਂ ਅਸੀਂ ਖੰਨੇ ਦੀਆਂ ਇਕੱਠੀਆਂ ਹੋ ਕੇ ਜਾਵਾਂਗੇ। ਅੱਜ ਅਸੀਂ ਏਕਤਾ ਵੈਲਫੇਅਰ ਕਲੱਬ, ਜਿਹੜਾ ਕਿ sardoolsikander ਜੀ ਨੇ ਅੱਜ ਤੋਂ 22-23 ਸਾਲ ਪਹਿਲਾਂ ਇਹ ਤਿਆਰ ਕੀਤਾ ਸੀਗਾ ਲੋਕਾਂ ਦੀ ਸਹਾਇਤਾ ਵਾਸਤੇ, ਤੇ ਉਹੀ ਆਪਾਂ ਹਰ ਸਾਲ ਜਗਰਾਤਾ ਕਰਾਈਦਾ ਮਹਾਮਾਈ ਦਾ। ਤੇ ਆਪਾਂ ਹੁਣ ਸਾਈਂ ਕੇ ਦੀਵਾਨੇ ਗੋਬਿੰਦਗੜ੍ਹ ਤੋਂ, ਉਹ ਵੀ ਸਾਡੇ ਨਾਲ ਨੇ। ਤੇ ਅਸੀਂ ਸਾਰੇ ਰਲ ਕੇ ਮਹਾਮਾਈ ਦੀ ਕਿਰਪਾ ਦੇ ਨਾਲ, ਸਤਿਗੁਰ ਦੀ ਕਿਰਪਾ ਦੇ ਨਾਲ, ਸਾਡੀ ਔਕਾਤ ਨਹੀਂ ਹੈਗੀ ਕਿ ਅਸੀਂ ਕੁਝ ਕਰ ਸਕੀਏ, ਇਹ ਉਹਦਾ ਦਿੱਤਾ ਹੋਇਆ ਹੈ, ਉਸੇ ਦੀ ਕਿਰਪਾ ਹੈ, ਉਹੀ ਸਾਡੇ ਕੋਲੋਂ ਸੇਵਾ ਕਰਵਾ ਰਿਹਾ ਹੈ, ਅਸੀਂ ਉਹਦੀ ਕਿਰਪਾ ਦੇ ਨਾਲ ਹੀ ਜਾ ਰਹੇ ਹਾਂ। ਤੇ ਸਾਰੇ ਜਾ ਕੇ ਅਸੀਂ ਉੱਥੇ ਸੇਵਾ ਦੇ ਵਿੱਚ ਲੱਗੀਏ। ਬਾਕੀ ਹੋਰ ਵੀ ਕਾਫੀ ਸਮਾਨ, ਜਿਵੇਂ ਪਾਣੀ ਦੀਆਂ ਬੋਤਲਾਂ, ਪਾਣੀ ਦੀ ਘਾਟ, ਉੱਥੇ ਪਾਣੀ ਪੀਣ ਵਾਸਤੇ ਹੈ ਨਹੀਂ ਲੋਕਾਂ ਕੋਲ, ਪਾਣੀ ਲੈ ਕੇ ਜਾ ਰਹੇ ਹਾਂ। ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਲੈ ਕੇ ਜਾ ਰਹੇ ਜਿਹੜੀਆਂ ਉੱਥੇ ਚਾਹੀਦੀਆਂ ਨੇ ਸਾਨੂੰ।
ਤੇ ਸਾਰੰਗ ਤੇ ਅਲਾਪ ਜਾ ਰਹੇ ਨੇ, ਹੋਰ ਵੀ ਤੁਸੀਂ ਕਹਿ ਰਹੇ ਕਿ ਜਿਵੇਂ ਏਕਤਾ ਵੈਲਫੇਅਰ ਦੇ ਮੈਂਬਰ ਵੀ, ਉਹ ਵੀ ਸਾਰੇ ਨਾਲ ਜਾ ਰਹੇ?
ਹਾਂਜੀ, ਸਾਰੇ ਏਕਤਾ ਵੈਲਫੇਅਰ ਜਿੰਨੇ ਵੀ ਸਾਡੇ ਮੈਂਬਰ ਨੇ, ਸਾਰੀ ਕਮੇਟੀ ਦੇ ਮੈਂਬਰ ਸਾਰੇ ਨਾਲ ਜਾ ਰਹੇ ਨੇ, ਵਲੰਟੀਅਰ ਕਰ ਰਹੇ ਨੇ। ਸਾਡੇ ਸ਼ਹਿਰ ਤੋਂ ਬਹੁਤ ਅੱਛੇ ਸਾਡੇ ਸੁਖਮਨ ਭਾਜੀ ਇੱਥੋਂ, ਇਹ ਵੀ MC ਨੇ ਸਾਡੇ, ਇਹ ਵੀ ਹਮੇਸ਼ਾ ਸਾਡੇ ਨਾਲ ਖੜ੍ਹਦੇ ਨੇ। ਕੋਈ ਵੀ ਸ਼ਹਿਰ ਦਾ ਕੋਈ ਵੀ ਇੱਦਾਂ ਦਾ ਕੋਈ ਕੰਮ ਹੁੰਦਾ, ਨੀਡੀ ਲੋਕਾਂ ਲਈ ਜਾਣਾ ਹੁੰਦਾ, ਉੱਥੇ ਨਾਲ ਸਾਡੇ ਖੜ੍ਹਦੇ ਨੇ ਸੇਵਾ 'ਚ। ਸਾਡੇ ਸਾਰੇ ਸਾਡੇ ਏਕਤਾ ਵੈਲਫੇਅਰ ਕਲੱਬ ਦੇ ਨੇ, ਬਾਕੀ ਸਾਰੇ ਗੱਡੀਆਂ 'ਚ ਨੇ, ਕੋਈ ਸਮਾਨ ਲੋਡ ਕਰ ਰਿਹਾ ਹੈ, ਸਾਰੇ ਲੱਗੇ ਹੋਏ ਨੇ, ਸੇਵਾ 'ਚ ਲੱਗੇ ਹੋਏ ਨੇ। ਤੇ ਬਸ ਅਸੀਂ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਉਹਦਾ ਆਸ਼ੀਰਵਾਦ ਲੈ ਕੇ, ਸਤਿਗੁਰਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਹੁਣ ਜਾ ਰਹੇ ਹਾਂ। ਤੇ ਲੱਕੀ ਸਾਡੇ ਜਿਹੜੇ ਸਾਡੇ ਅੱਛੇ ਰਿਪੋਰਟਰ ਨੇ ਸਾਡੇ ਖੰਨੇ ਦੇ ਡੇਲੀ ਪੋਸਟ ਤੋਂ, ਉਹ ਹਮੇਸ਼ਾ ਸਾਡੇ ਨਾਲ, ਸਾਡੇ ਕੋਈ ਵੀ ਕੰਮ ਹੋਵੇ ਸਾਡੇ ਨਾਲ ਸੇਵਾ 'ਚ ਜ਼ਰੂਰ ਖੜ੍ਹਦੇ ਨੇ ਉਹ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰ, ਗੱਲ ਇੱਦਾਂ ਹੈ ਕਿ ਕਰਨ ਕਰਾਉਣ ਵਾਲਾ ਪ੍ਰਮਾਤਮਾ ਹੈ, ਹਿੰਮਤ ਦੇਣ ਵਾਲਾ ਪ੍ਰਮਾਤਮਾ ਸਭ ਨੂੰ। ਔਰ ਸਾਡਾ ਬੱਸ ਚੱਲਦਾ ਤਾਂ ਅਸੀਂ ਸਾਰਾ ਖੰਨਾ ਹੀ ਲੈ ਜਾਂਦੇ ਉਹਨਾਂ ਵਾਸਤੇ, ਜਿੱਥੇ ਜਿੱਥੇ ਹੜ੍ਹ ਪੀੜਤ ਸਾਡੇ ਵਿਕਟਮ ਜਿਹੜੇ ਹੈਗੇ ਆ, ਫਲੱਡ ਪ੍ਰੋਨ ਏਰੀਆਜ਼ ਦੇ ਵਿੱਚ ਬੈਠੇ ਆ। ਸਾਡਾ ਵੱਸ ਚੱਲਦਾ ਤਾਂ ਅਸੀਂ ਪੂਰੇ ਦਾ ਪੂਰਾ ਖੰਨਾ ਹੀ ਲੈ ਜਾਂਦੇ ਉਹਨਾਂ ਵਾਸਤੇ, ਔਰ ਉੱਥੇ ਜੋ ਸਾਡੇ ਵਾਸਤੇ, ਜੋ ਉਹਨਾਂ ਵਾਸਤੇ ਅਸੀਂ ਕਰ ਸਕਦੇ, ਅਸੀਂ ਕਰਦੇ। ਪਰ ਚਲੋ, ਹਾਲ ਦੀ ਘੜੀ ਇਸ ਵਕਤ ਪਹਿਲਾ ਗੇੜਾ ਸਾਡਾ, ਇਹ ਸਾਡਾ ਪਹਿਲਾ ਤੇ ਆਖਰੀ ਗੇੜਾ ਨਹੀਂ ਹੋਊਗਾ। ਜਿੰਨੀ ਦੇਰ ਉਹਨਾਂ ਨੂੰ ਮਦਦ ਦੀ ਲੋੜ ਹੈ, ਅਸੀਂ ਨਾਲ ਦੀ ਨਾਲ ਐਵਰੀ ਵੀਕ, ਐਵਰੀ 2 ਵੀਕਸ ਜਾਂਦੇ ਰਵਾਂਗੇ। ਸਮਾਨ ਦੀ ਕੋਸ਼ਿਸ਼ ਅਸੀਂ ਇਹ ਕੀਤੀ ਹੈ ਜੀ, ਸਭ ਤੋਂ ਜ਼ਿਆਦਾ ਉੱਥੇ ਤਰਪਾਲਾਂ ਦੀ ਬਹੁਤ ਲੋੜ ਹੈ ਜੀ, ਟਾਰਪੋਲਿਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਉੱਥੇ, ਕਿਉਂਕਿ ਸੌਣ ਪੈਣ ਨੂੰ ਸਾਰਿਆਂ ਨੂੰ ਦਿੱਕਤ ਆ ਰਹੀ ਹੈ। ਮੇਨਲੀ ਪਾਣੀ ਗੰਦਾ ਖੜਾ ਹੋਣ ਕਰਕੇ ਮੋਸਕੀਟੋ ਨੈਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਮੈਂ ਸਾਰਿਆਂ ਨੂੰ ਵੀ ਇਹ ਇਨਕਰੇਜ ਕਰਦਾ, ਮੋਸਕੀਟੋ ਨੈਟਸ ਜਿੰਨੇ ਜ਼ਿਆਦਾ ਦੇ ਸਕਦੇ ਹੋ ਤੁਸੀਂ ਡੋਨੇਟ ਕਰੋ। ਔਰ ਮੇਨ ਚੀਜ਼ ਜਿਹੜੀ ਹੈ ਸਾਡੀਆਂ ਭੈਣਾਂ ਮਾਤਾਵਾਂ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਉਹਨਾਂ ਦੀ ਹਾਈਜੀਨ ਲਈ ਵੀ ਔਰ ਉਹਨਾਂ ਦੀ ਹੈਲਥ ਲਈ ਵੀ ਸੈਨੀਟਰੀ ਪੈਡਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਸਾਰੇ ਪਾਸੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਤਕਰੀਬਨ 500 ਸੈਨੀਟਰੀ ਪੈਡਸ ਜਿਹੜੇ ਆ ਅਸੀਂ ਇੱਕ ਏਰੀਆ ਦੇ ਵਿੱਚ ਦੇਣਾ ਚਾਹੁੰਦੇ ਹਾਂ। ਬਾਕੀ ਸਾਡੇ ਹੋਰ ਲੱਗਦੇ ਜਿੰਨੇ ਵੀ ਦੋਸਤ ਮਿੱਤਰ, ਸਾਡੀ ਏਕਤਾ ਵੈਲਫੇਅਰ ਕਲੱਬ ਖੰਨਾ ਦੇ ਵਿੱਚੋਂ ਵੀ ਜਿੰਨੀ ਮਿਹਨਤ ਹੋ ਰਹੀ ਹੈ, ਸੁੱਕਾ ਰਾਸ਼ਨ ਜੋ ਅਸੀਂ ਲੈ ਕੇ ਜਾ ਸਕਦੇ ਹਾਂ, ਜਿਹੜਾ ਬਿਨਾਂ ਪਕਾਏ ਉਹ ਖਾ ਸਕਣ, ਆਪਣਾ ਢਿੱਡ ਭਰ ਸਕਣ, ਉਹ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ। ਬਾਕੀ ਓਡੋਮੋਸ ਵਗੈਰਾ, ਮਸਕੀਟੋ ਰਿਪੈਲੈਂਟ, ਡਿਸਇਨਫੈਕਟੈਂਟ ਵਗੈਰਾ ਸਾਰਾ ਅਸੀਂ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਇਹ ਹੈ ਵੀ ਨੈਕਸਟ ਵਾਰੀ ਉਹਨਾਂ ਵਾਸਤੇ ਜਿਹੜਾ ਬਲੀਚ ਦਾ ਇੰਤਜ਼ਾਮ ਕੀਤਾ ਜਾਵੇ, ਬਲੀਚਿੰਗ ਪਾਊਡਰ ਦਾ ਇੰਤਜ਼ਾਮ ਕੀਤਾ ਜਾਵੇ, ਗੱਦਿਆਂ ਦਾ, ਮੈਟਰੈਸਸ ਦਾ ਇੰਤਜ਼ਾਮ ਕੀਤਾ ਜਾਵੇ। ਸਾਰੇ ਪੰਜਾਬ ਨੂੰ ਮੇਰੀ ਇਹੀ ਦਸਤ ਬਸਤਾ ਗੁਜ਼ਾਰਿਸ਼ ਹੈ ਜੀ, ਪਲੀਜ਼ ਇਕੱਠੇ ਹੋ ਜਾਓ। ਹੁਣ ਜਾਤਾਂ ਪਾਤਾਂ ਧਰਮਾਂ ਤੋਂ ਉੱਤੇ ਉੱਠ ਕੇ ਇਹ ਦੇਖੋ ਕਿ ਇਨਸਾਨੀਅਤ ਹੈ, ਇਨਸਾਨ ਇਨਸਾਨ ਦੇ ਕੰਮ ਆਉਂਦਾ। ਸੋ ਅੱਜ ਇਨਸਾਨ ਬੜੀ ਵੱਡੀ ਦੁਵਿਧਾ ਦੇ ਵਿੱਚ ਹੈ। ਸਾਡਾ ਪੰਜਾਬ ਦਾ ਇੱਕ ਇੱਕ ਇਨਸਾਨ ਜਿਹੜਾ ਉਸ ਏਰੀਏ ਦੇ ਵਿੱਚ ਇਸ ਮੁਸ਼ਕਿਲਾਤ ਨਾਲ ਜੂਝ ਰਿਹਾ, ਉਹਨਾਂ ਦੀ ਹੈਲਪ ਅਸੀਂ ਕਰਨੀ ਹੈ। ਪਰਮਾਤਮਾ ਸਾਨੂੰ ਬਲ ਦੇਣ ਵਾਲਾ, ਅਸੀਂ ਮੂਹਰੇ ਲੱਗ ਕੇ ਹਿੰਮਤ ਕਰਕੇ ਉਹਨਾਂ ਦਾ ਜਿੰਨਾ ਕੁ ਵੀ ਅਸੀਂ ਹੱਥ ਵਟਾ ਸਕਦੇ ਹਾਂ ਇਸ ਮੁਸ਼ਕਿਲ ਦੇ ਵਿੱਚ, ਅਸੀਂ ਵਟਾਵਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਜਿਹੜੇ ਜਿਹੜੇ ਜਾ ਰਹੇ ਨੇ, ਔਰ ਜਿਹੜੇ ਹਾਲੇ ਤੱਕ ਨਹੀਂ ਗਏ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਸਾਰੇ ਜਾਣੇ ਪਹੁੰਚੋ ਔਰ ਆਪਣੇ ਭਰਾਵਾਂ, ਵੱਡੇ ਬਜ਼ੁਰਗਾਂ, ਮਾਤਾਵਾਂ, ਬੱਚਿਆਂ ਦੀ ਹੈਲਪ ਕਰੋ ਜਾ ਕੇ।
ਮਦਦ ਲਈ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਡਾ ਐਕਚੁਅਲੀ ਮਕਸਦ ਇਹੀ ਰਹਿੰਦਾ ਕਿ ਜਦੋਂ ਵੀ, ਕਿਉਂਕਿ ਅਸੀਂ punjabi ਹਾਂ ਤੇ ਪੰਜਾਬ ਨੇ ਸਾਡੇ ਲਈ ਬਹੁਤ ਕੁਝ ਕੀਤਾ, ਮੇਰੇ ਪੇਰੈਂਟਸ ਲਈ ਬਹੁਤ ਕੁਝ ਕੀਤਾ, ਇਸ ਕਰਕੇ ਜੇ ਪੰਜਾਬ ਸਾਡੇ ਨਾਲ ਆ ਤਾਂ ਅਸੀਂ ਵੀ ਪੰਜਾਬ ਦੇ ਨਾਲ ਆ। ਤੇ ਕਿਤੇ ਵੀ ਪੰਜਾਬ 'ਤੇ ਰੱਬ ਨਾ ਕਰੇ ਇੱਦਾਂ ਦੀ ਥੋੜ੍ਹੀ ਛੋਟੀ ਮੋਟੀ ਵੀ ਆਫਤ ਆਵੇ ਤੇ ਅਸੀਂ ਭੱਜ ਕੇ ਪੰਜਾਬ ਲਈ ਹਾਜ਼ਰ ਹਾਂ। ਜਿੱਥੇ ਸਾਰੀ ਦੁਨੀਆ ਹੈ, ਸਾਰੇ ਕਲਾਕਾਰ ਸਾਡੇ ਭਰਾ ਜਿਹੜੇ ਆ ਉਹ ਸਾਰੇ ਆ ਰਹੇ ਨੇ, ਗਵਰਨਮੈਂਟ ਆ ਰਹੀ, ਸਾਰੇ ਜਿੰਨੇ ਵੀ ਲੋਕ ਆਪਣੇ ਵੱਲੋਂ ਜਿੰਨਾ ਵੀ ਤਿਲ ਫੁੱਲ ਦੇ ਸਕਦੇ ਆ, ਅਸੀਂ ਵੀ ਸੋਚ ਰਹੇ ਹਾਂ ਵੀ ਅਸੀਂ ਵੀ ਉਹਨਾਂ 'ਚ ਸ਼ਾਮਿਲ ਹੋ ਕੇ ਜਿੰਨਾ ਸਾਡੇ ਤੋਂ ਤਿਲ ਫੁੱਲ ਹੁੰਦਾ ਅਸੀਂ ਵੀ ਕਰ ਦਈਏ, ਉਹਨਾਂ ਨੂੰ ਦੇ ਦਈਏ। ਬਾਕੀ ਜਿੰਨਾ ਤੁਹਾਡੇ ਤੋਂ ਸਾਰਿਆਂ ਤੋਂ ਕੰਟਰੀਬਿਊਟ ਹੁੰਦਾ, ਸਾਰੇ ਜਣੇ ਕੰਟਰੀਬਿਊਟ ਕਰੋ ਤੇ ਇੱਕ ਦੂਸਰੇ ਦੇ ਇਲਾਕਿਆਂ ਦੇ ਵਿੱਚ ਹੈਲਪ ਕਰੋ। ਇੱਕ ਦੂਜੇ ਦੇ ਇਲਾਕਿਆਂ ਦੀ ਖਬਰ ਤੁਸੀਂ ਜਿੰਨੇ ਆਰਗੇਨਾਈਜੇਸ਼ਨਸ ਨੇ ਉਹਨਾਂ ਨੂੰ ਮੈਸੇਜ ਕਰਕੇ ਪਹੁੰਚਾ ਸਕਦੇ ਹੋ ਵੀਡੀਓ ਰਾਹੀਂ, ਜਾਂ ਸਾਨੂੰ ਦੇ ਸਕਦੇ ਹੋ ਤੇ ਸਾਡੀ ਟੀਮ ਉੱਥੇ ਜਾ ਸਕਦੀ ਹੈ। ਜਾਂ ਜਿੰਨੇ ਵੀ ਉੱਥੇ ਲੋਕ ਹੈਗੇ ਆ, ਉੱਥੇ ਫਸੇ ਹੋਏ ਆ ਜਾਂ ਕਿਸੇ ਵੀ ਮੁਸੀਬਤ 'ਚ ਨੇ, ਸਾਨੂੰ ਇੱਦਾਂ ਕਿ ਵੀ ਉਹ ਸਾਰੇ ਜਣੇ ਠੀਕ ਰਹਿਣ ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਲੰਬੀ ਉਮਰ ਬਖਸ਼ੇ ਤੇ ਪੰਜਾਬ ਨੂੰ ਬਚਾਵੇ।
ਚਲੋ ਜੀ, ਆਪਾਂ ਹੁਣ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਆਪਾਂ ਤੁਰੀਏ। ਚਲੋ ਲਾਓ ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਖਵਾਜਾ ਗਰੀਬ ਨਵਾਜ਼ ਦੀ ਜੈ। ਸਭ ਸੰਤਾਂ, ਮਸਤਾਂ, ਫਕੀਰਾਂ, ਭਗਤਾਂ ਦੀ ਜੈ।
ਬਸ ਹੁਣ
ਥਾਰ 'ਚ ਜਗ੍ਹਾ ਨਹੀਂ? ਅੱਛਾ, ਥਾਰ 'ਚ।
ਥਾਰ 'ਚ ਪਿੱਛੇ ਰੱਖੀ।
ਥਾਰ 'ਚ ਰੱਖ ਦੇ। ਆ ਖੋਲ੍ਹੀਂ ਪੁੱਤ ਜਰਾ।
ਮੂਹਰੇ ਰੱਖ।
ਮੂਹਰੇ ਇੱਧਰ ਤਾਂ ਫੁੱਲ ਆ।
ਆ ਫਰੰਟ ਤੇ ਰੱਖ ਲਓ, ਫਰੰਟ ਤੇ।
ਇੱਥੇ ਬਹਿਣਾ ਤਾਂ ਨਹੀਂ ਕਿਸੇ ਨੇ ਨਾ। ਇੱਥੇ ਤਾਂ ਪੂਰੀ ਫੁੱਲ ਹੋਈ ਪਈ ਆ। ਲਿਆਓ, ਲਿਆਓ।
ਬਸ ਖਤਮ।
ਨਹੀਂ, ਨਹੀਂ, ਹੈਗੇ, ਹੈਗੇ। ਹੋਰ ਲੈ ਕੇ ਆਇਆ।
ਵੀਰ ਜੀ, ਡਨ?
ਨਹੀਂ, ਨਹੀਂ।
ਨਹੀਂ, ਹੈਗੇ, ਹੋਰ ਹੈਗੇ।
ਬਹੁਤ ਜਗ੍ਹਾ ਹੈਗੀ।
ਉਹ ਗੱਡੀ 'ਚ ਵੀ ਉਹਦੀ ਆ ਜੂਗੀ, ਹੈ ਨਾ?
ਹਾਂਜੀ, ਹਾਂਜੀ।
ਹਾਂ, ਬਾਕੀ ਅੱਗੇ ਵੀ ਆ ਜੂਗੀ। ਇੱਥੋਂ ਦਿਖੀ ਜਾਵੇ ਬਸ, ਹੈ ਨਾ, ਕਈ ਵਾਰੀ ਪਿੱਛੋਂ ਦਿਖਦਾ ਨਹੀਂ ਨਾ। ਆ ਪਾਣੀ ਦੀਆਂ ਬੋਤਲਾਂ ਕਿਹੜੀਆਂ ਨੇ? ਅੱਗੇ ਦੇ ਦੇ, ਪੀਣ ਪੂਣ ਵਾਸਤੇ ਇਹਨਾਂ ਦੀਆਂ ਨੇ।
ਸੁਖਮਨ, ਪਾਣੀ ਦੀ, ਅਮਨ।
ਇਹ ਅੱਗੇ ਫੜਾ ਦੇ ਇਹਨਾਂ ਨੂੰ, ਬਾਕੀ ਇੱਥੇ ਜਗ੍ਹਾ 'ਚ ਹੋਰ ਆ ਜੂਗਾ ਸਮਾਨ। ਹੋਰ ਚੱਕ ਲੈ ਪੁੱਤ ਫਟਾਫਟ ਭੱਜ ਕੇ। ਹੈਗਾ ਹਜੇ।
ਹਾਂਜੀ।
ਆਪਣੇ ਡਿੱਗੀ 'ਚ ਹੈ ਨਹੀਂ ਜਗ੍ਹਾ?
ਸੱਤ ਬੰਦੇ ਬੈਠਣੇ ਆ।
ਨਾ, ਡਿੱਗੀ 'ਚ ਜਗ੍ਹਾ ਪਿੱਛੇ।
ਡਿੱਗੀ ਜਗ੍ਹਾ ਨਹੀਂ, ਰੱਖ ਲਓ ਗੱਡੀ 'ਚ।
ਇਹਦਾ ਸੁੱਕਾ ਹੀ ਰਾਸ਼ਨ ਹੈ, ਇਹ ਖਰਾਬ ਨਹੀਂ ਕਰਦਾ ਚੀਜ਼।
ਜਿੰਨੇ ਰੱਖੇ ਨੇ ਓਨੇ ਰੱਖੋ।
ਬਣਾ ਲਈ ਮੈਂ ਸੈਟਿੰਗ ਵੀ ਕਰ।
ਕਰ ਲਓ, ਕਰੀ ਜਾਓ ਤੁਸੀਂ ਬਸ।
ਫੜਿਓ। ਜਾਲੀਆਂ ਰਖਾ ਦੇਣੇ, ਕੋਈ ਨਹੀਂ। ਬਾਕੀ ਉਧਰਲੇ ਪਾਸੇ ਆ ਜਾਣਗੇ ਭਾਜੀ, ਹਾਂਜੀ, ਇੱਥੇ ਆ।
ਸਾਰੀ ਕੱਲੀ ਕੱਲੀ ਗੱਲ ਲੋਕ ਕੈਚ ਕਰਦੇ ਨੇ ਜਿਹੜੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਏਕਤਾ ਵੈਲਫੇਅਰ ਕਲੱਬ
ਜਿੰਦਾਬਾਦ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਏਕਤਾ ਵੈਲਫੇਅਰ ਕਲੱਬ ਸਾਈਂ ਕੇ ਦੀਵਾਨੇ ਕਲੱਬ ਜਿੰਦਾਬਾਦ।